ਖਬਰ ਇਸ ਵੇਲੇ ਜਿਹੜੀ ਦੁਖਦਾਈ ਖਬਰ ਜੁੜੀ ਆ, ਫੌਜ ਦੇ ਨਾਲ ਜੁੜੀ ਆ। ਫੌਜ ਦੀ ਜਿਹੜੀ ਇੱਕ ਗੱਡੀ ਹਾਦਸਾਗ੍ਰਸਤ ਹੋਈ ਆ, ਇੱਕ ਜਿਹੜੀ ਇੱਕ ਡੂੰਘੀ ਖਾਈ ਦੇ ਵਿੱਚ ਡਿੱਗੀ ਆ ਤੇ ਜਿਸ ਦੇ ਵਿੱਚ ਦਸ ਨੌਜਵਾਨ ਜਿਹੜਾ ਫੌਜ ਦੇ ਵਿੱਚ ਜਿਹੜਾ ਉਹ ਸ਼ਹੀਦ ਹੋ ਗਏ ਆ ਤੇ ਗਿਆਰਾਂ ਜਿਹੜੇ ਜ਼ਖਮੀ ਹੋ ਗਏ ਆ। ਉਹਦੇ ਬਾਬਤ ਆਪਾਂ ਗੱਲਬਾਤ ਕਰਾਂਗੇ, ਨਾਲ ਹੀ ਗੱਲ ਕਰਾਂਗੇ ਸੁਖਬੀਰ ਬਾਦਲ ਦੀ। ਤੇ ਵੀਡੀਓ ਨੂੰ ਜ਼ਰੂਰ ਧਿਆਨ ਦੇ ਨਾਲ ਸੁਣਨਾ ਤੇ ਅੱਗੇ ਸ਼ੇਅਰ ਕਰ ਦੇਣਾ, ਹੱਥ ਬੰਨ੍ਹ ਕੇ ਬੇਨਤੀ ਆ। ਤੇ ਚੈਨਲ ਨੂੰ ਜਿਨ੍ਹਾਂ ਨੇ ਹਜੇ ਤੱਕ ਸਬਸਕ੍ਰਾਈਬ ਨਹੀਂ ਕੀਤਾ ਤੇ ਉਹ ਜ਼ਰੂਰ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ। ਸਭ ਤੋਂ ਪਹਿਲਾਂ ਆਪਾਂ ਗੱਲ ਕਰਦੇ ਆ ਫੌਜ ਦਾ ਕਿ ਫੌਜ ਦੀ ਗੱਡੀ ਇੱਕ ਡੂੰਘੀ ਖਾਈ ਦੇ ਵਿੱਚ ਡਿੱਗੀ ਆ। ਜੰਮੂ ਕਸ਼ਮੀਰ ਦੇ ਡੋਡਾ ਦੇ ਜਿਹੜੇ ਵਿੱਚ ਦੱਸਿਆ ਜਾ ਰਿਹਾ ਕਿ ਦਸ ਫੌਜ ਦੇ ਨੌਜਵਾਨ ਜਿਹੜੇ ਸ਼ਹੀਦ ਹੋ ਗਏ ਆ, ਗਿਆਰਾਂ ਜ਼ਖਮੀ ਹੋ ਗਏ ਆ, ਜਿਹੜੇ ਦੋ ਪੰਜਾਬ ਦੇ ਦੱਸੇ ਜਾ ਰਹੇ ਆ, ਜਿਨ੍ਹਾਂ ਦੇ ਵਿੱਚ ਇੱਕ ਇਕਲੌਤਾ ਪੁੱਤਰ, ਮਾਪਿਆਂ ਦਾ ਲਾਡਲਾ ਪੁੱਤਰ, ਜਿਹੜਾ ਕਿ ਦੇਸ਼ ਦੀ ਰਾਖੀ ਕਰਦੇ ਹੋਏ ਪਹਾੜੀਆਂ ਦੇ ਵਿੱਚ ਜੋਬਨਜੀਤ ਸਿੰਘ ਜੰਮੂ ਕਸ਼ਮੀਰ ਦੇ ਡੋਡਾ ਜ਼ਿਲ੍ਹੇ ਦੇ ਵਿੱਚ ਇੱਕ ਭਿਆਨਕ ਸੜਕ ਹਾਦਸੇ ਦੇ ਵਿੱਚ ਆਪਣੀ ਜਿਹੜੀ ਇੱਕ ਸ਼ਹਾਦਤ ਪ੍ਰਾਪਤ ਕਰ ਗਿਆ। ਤੇਈ ਸਾਲਾਂ ਦਾ ਨੌਜਵਾਨ। ਇੱਕ ਮਾਰਚ ਨੂੰ ਇਹ ਵੀ ਦੱਸਿਆ ਜਾ ਰਿਹਾ ਕਿ ਉਸ ਨੌਜਵਾਨ ਦਾ ਵਿਆਹ ਹੋਣਾ ਸੀ ਇਸੇ ਇੱਕ ਮਾਰਚ ਦੋ ਹਜ਼ਾਰ ਛੱਬੀ ਨੂੰ, ਪਰ ਦਸ ਜਵਾਨਾਂ ਨੇ ਜਿਹੜੀ ਇਹਦੇ ਵਿੱਚ ਜ- ਜਾਨ ਗਵਾ ਦਿੱਤੀ ਆ, ਸ਼ਹਾਦਤਾਂ ਪ੍ਰਾਪਤ ਕਰ ਚੁੱਕੇ ਆ। ਬੜੀ ਦੁੱਖ ਦੀ ਗੱਲ ਆ, ਜਿਹੜੇ ਦੋ ਪੰਜਾਬ ਦੇ ਵਾਸੀ ਆ, ਦੋਨੇ ਤੇਈ ਤੇਈ ਸਾਲ ਦੇ ਆ ਤੇ ਬਾਕੀ ਜਿਹੜੇ ਭਾਰਤ ਦੇ ਵੱਖ-ਵੱਖ ਜ਼ਿਲ੍ਹਿਆਂ ਦੇ ਵਿੱਚੋਂ ਆ। ਤੇ ਇਹੋ ਜਿਹੀਆਂ ਖਬਰਾਂ ਸੁਣ ਕੇ ਜਿਹੜਾ ਬੜਾ ਦੁੱਖ ਲੱਗਦਾਗਾ। ਜਦੋਂ ਪਰਿਵਾਰ ਉੱਜੜ ਜਾਂਦਾ ਉਦੋਂ ਪਤਾ ਲੱਗਦਾ ਤੇ ਕਹਿਣਾ ਸੌਖਾ ਗਾ ਤੇ ਤਸ਼ੱਦਦ ਕਰਨਾ ਫੌਜ ਦੇ ਜੇ ਇਕੱਲੇ ਜਾਣੇ ਤੇ, ਚਾਹੇ ਉਹ ਪੁਲਿਸ ਕਰੇ ਚਾਹੇ ਕੋਈ ਵੀ ਕਰੇ, ਤੇ ਉਦੋਂ ਦੁੱਖ ਲੱਗਦਾ। ਤੇ ਜਦੋਂ ਇਕਲੌਤੇ ਪੁੱਤਰ ਮਾਪਿਆਂ ਦੇ ਚੱਲੇ ਜਾਣ ਤਾਂ ਤੁਸੀਂ ਇਹ ਵੇਖ ਲਓ ਕਿ ਪੱਲੇ ਫਿਰ ਕੀ ਰਹਿ ਜਾਂਦਾ। ਚਾਵਾਂ ਚਾਵਾਂ ਦੇ ਨਾਲ ਫੌਜ ਦੇ ਵਿੱਚ ਮਾਪਿਆਂ ਨੇ ਜਵਾਨ ਹੋਇਆ, ਗੱਭਰੂ ਹੋਇਆ, ਭਰਤੀ ਹੋਇਆ। ਭਰਤੀ ਹੋਣ ਤੋਂ ਬਾਅਦ ਮਾਪਿਆਂ ਨੂੰ ਆਸਾ ਹੁੰਦੀ ਆ ਕਿ ਸਾਡਾ ਪੁੱਤ ਸਾਡੇ ਲਈ ਇੱਕ ਜਿਹੜਾ ਕਿ ਬੁਢਾਪੇ ਦੇ ਵਿੱਚ ਡੰਗੋਰੀ ਬਣੂਗਾ, ਸਾਡੀ ਬੁੱਢੇ ਉਮਰੇ ਦੇ ਵਿੱਚ ਸਾਡਾ ਘਰ-ਬਾਰ ਜਾਂ ਕਮਾਈ ਦਾ ਸਾਧਨ ਬਣੂਗਾ। ਰਿਟਾਇਰ ਹੋ ਕੇ ਆਉਣਾ, ਵਿਆਹ ਕਰਨਾ ਚਾਵਾਂ ਦੇ ਨਾਲ, ਫੇਰ ਜਿਹੜਾ ਕਿ ਬੜਾ ਕਿ ਇੱਕ ਮਾਪਿਆਂ ਨੂੰ ਇਹ ਬੜਾ ਜਿਹੜਾ ਦੁੱਖ ਆ।
ਚਾਹੇ ਉਹ ਇਕਲੌਤਾ ਪੁੱਤਰ ਹੋਵੇ, ਚਾਹੇ ਦੋ ਹੋਣ, ਚਾਹੇ ਤਿੰਨ ਹੋਣ, ਪਰ ਪੁੱਤ ਪੁੱਤ ਹੀ ਹੁੰਦਾ। ਪਰ ਲਾਡਲਾ ਪੁੱਤਰ ਜਿਹੜਾ ਦੱਸਿਆ ਜਾ ਰਿਹਾ ਜੋਬਨਜੀਤ ਸਿੰਘ ਭਰੀ ਜਵਾਨੀ ਦੇ ਵਿੱਚ ਅਲਵਿਦਾ ਕਹਿ ਗਿਆ। ਬਹੁਤ ਦੁੱਖ ਦੀ ਗੱਲ ਆ। ਤੇ ਦੂਸਰੀ ਖਬਰ ਇਹਦੇ ਨਾਲ ਜੁੜੀ ਆ, ਸੁਖਬੀਰ ਬਾਦਲ ਕਹਿੰਦਾ ਕਿ ਤੁਸੀਂ ਮੇਰੇ ਤੇ ਵਿਸ਼ਵਾਸ ਕਰੋ ਤੇ ਮੈਂ ਵਿਕਾਸ ਕਰੂੰਗਾ। ਜੇ ਆਪਾਂ ਇਹਦੇ ਉਲਟ ਕਹਿ ਦਈਏ ਕਿ ਤੁਸੀਂ ਮੇਰੇ ਤੇ ਵਿਸ਼ਵਾਸ ਕਰੋ, ਮੈਂ ਤੁਹਾਡਾ ਵਿਨਾਸ਼ ਕਰੂੰਗਾ, ਮੈਂ ਤੁਹਾਡਾ ਨਾਸ਼ ਕਰੂੰਗਾ। ਇਹ ਸੁਖਬੀਰ ਬਾਦਲ ਦਾ ਜਿਹੜਾ ਹੋਕਾ ਸੀ, ਮੈਨੂੰ ਲੱਗਦਾ ਇਹ ਠੀਕ ਸੀ ਕਿ ਭਾਈ ਤੂੰ ਵਿਕਾਸ ਨਹੀਂ, ਤੂੰ ਨਾਸ਼ ਕਰੇਗਾ, ਤੂੰ ਸਿੱਖਾਂ ਦਾ ਨਾਸ਼ ਕਰੇਗਾ। ਤੂੰ ਤੂੰ ਜਿਹੜਾ ਕਿ ਜੋ ਤੁਹਾਡੀ ਪਾਰਟੀ ਨੇ, ਜੋ ਵੱਡੇ ਬਾਦਲ ਨੇ ਕਰਕੇ ਗਏ ਆ, ਉਹ ਖੂਨਾ ਪੰਜਾ ਜਿਹੜਾ ਇੱਥੋਂ ਮਰ ਮੁੱਕ ਗਿਆ, ਇਸ ਜਹਾਨੋਂ ਤੁਰ ਗਿਆ, ਉਹਨੂੰ ਲਾਹਨਤਾਂ ਜੱਗ ਦੇ ਵਿੱਚ ਪੈਂਦੀਆਂ ਰਹਿਣਗੀਆਂ। ਤੇ ਪਰ ਜਿਹੜਾ ਇਸ ਇਹ ਕਹਿਣਾ ਕਿ ਅਸੀਂ ਵਿਕਾਸ ਕਰਾਂਗੇ, ਅਸੀਂ ਬੰਦੀ ਸਿੰਘਾਂ ਨੂੰ ਛੱਡ ਦਾਂਗੇ, ਅਸੀਂ ਫਲਾਨਾ ਕੁਛ ਕਰ ਦਾਂਗੇ, ਅਸੀਂ ਧਮਕਾ ਕੁਛ ਕਰ ਦਾਂਗੇ, ਭਰਾਵੋ ਤੁਹਾਨੂੰ ਵੋਟਾਂ ਆਉਣਗੀਆਂ ਨੇੜੇ, ਬੜੇ ਲਾਲਚ ਦੇਣਗੇ। ਤੁਸੀਂ ਇਹਨਾਂ ਲਾਲਚਾਂ ਦੇ ਵਿੱਚ ਜੇਕਰ ਪੈ ਗਏ, ਜੇਕਰ ਇਹਨਾਂ ਲਾਲਚਾਂ ਦੇ ਵਿੱਚ ਡੁੱਲ ਕੇ ਆਪਣੀ ਜ਼ਮੀਰ ਦਾ ਸੌਦਾ ਕਰ ਬੈਠੇ, ਤਾਂ ਫਿਰ ਤੁਸੀਂ ਪੰਜ ਸਾਲਾਂ ਦੇ ਲਈ ਮੱਛੀ ਵਾਂਗ ਤੜਫੋਗੇ, ਜਿਵੇਂ ਮੱਛੀ ਤੜਫਦੀ ਆ ਜਿਹੜਾ ਕਿ ਜਲ ਚੋਂ ਬਾਹਰ ਕੱਢੀ ਤਾਂ ਫਿਰ ਉਹ ਤੜਫਦੀ ਰਹਿ ਜਾਂਦੀ ਆ, ਆਖਰ ਮਰ ਕੇ ਸਾਹ ਲੈਂਦੀ ਆ। ਇਹੀ ਹਾਲ ਤੁਹਾਡਾ ਹੋਣਾ ਹੈਗਾ। ਬੜੇ ਜ਼ੁਲਮ ਕੀਤੇ ਇਸ ਪਾਪੀਆਂ ਨੇ, ਬੁੱਚੜਾਂ ਨੇ। ਉਹ ਜਿਹੜਾ ਸੁਮੇਧ ਸੈਣੀ ਵਰਗੇ ਡੀਜੀਪੀ ਲਾਏ, ਜਿਹੜਾ ਮੁਲਤਾਨੀ ਵਾਲਾ ਕੇਸ ਆ, ਮੈਂ ਤੁਹਾਨੂੰ ਇੱਥੇ ਦੱਸ ਨਹੀਂ ਸਕਦਾ ਕਿ ਉਸ ਜ਼ਾਲਮ ਬੁੱਚੜ ਅਫਸਰ ਨੇ ਕਿ ਕਿਵੇਂ ਉਹਦੇ ਨਾਲ ਕਾਰਾ ਕਰਕੇ ਕਿਵੇਂ ਉਹਨੂੰ ਸ਼ਹੀਦ ਕੀਤਾ। ਤੇ ਦੂਜਾ ਗੁਰਦੇਵ ਸਿੰਘ ਕੌਂਕੇ ਦਾ ਜਿਹੜਾ ਬਾਰ-ਬਾਰ ਜ਼ਿਕਰ ਆਉਂਦਾ ਕਿ ਪ੍ਰਕਾਸ਼ ਸਿੰਘ ਬਾਦਲ ਦੀ ਮਿਲੀ ਭੁਗਤ ਦੇ ਨਾਲ ਉਹਨੂੰ ਸ਼ਹੀਦ ਕੀਤਾ ਗਿਆ। ਜੇਕਰ ਭਾਈ ਜਥੇਦਾਰ ਨਹੀਂ ਬਖਸ਼ੇ ਤਾਂ ਫਿਰ ਆਮ ਲੋਕੋ ਤੁਸੀਂ ਕਿੱਥੇ ਭਾਲਦੇ ਹੋ? ਤੇ ਦੂਸਰੇ ਪਾਸੇ ਇੱਕ ਦੌਰ ਚੱਲਿਆ ਸੀ ਬੇਅਦਬੀਆਂ ਦਾ, ਬੇਸ਼ੱਕ ਹੁਣ ਵੀ ਚੱਲ ਰਿਹਾ, ਰੁਕਣ ਦਾ ਨਾਮ ਨਹੀਂ ਲੈ ਰਿਹਾ। ਗੁਰੂ ਗ੍ਰੰਥ ਸਾਹਿਬ ਦੀਆਂ ਬੇਅਦਬੀਆਂ ਹੋਈਆਂ ਪੰਜਾਬ ਭਰ ਦੇ ਵਿੱਚ, ਥਾਂ ਥਾਂ ਮੁਜ਼ਾਹਰੇ ਵੀ ਹੋਏ ਤੇ ਕਿਸੇ ਅਜੇ ਦੋਸ਼ੀ ਨੂੰ ਸਜ਼ਾ ਨਹੀਂ ਹੋਈ, ਮਾੜੀ ਮੋਟੀ ਜਿਹਨੂੰ ਹੋਈ ਆ। ਤੇ ਉਸ ਤੋਂ ਬਾਅਦ ਜੇ ਕਿਸੇ ਸਿੱਖ ਨੇ ਗੱਡੀ ਕੋਈ ਚਾੜ੍ਹ ਦਿੱਤਾ ਤਾਂ ਉਹਦਾ ਕਤਲ ਕਰ ਦਿੱਤਾ ਸਟੇਟ ਸਰਕਾਰ ਨੇ। ਤੇ ਨਾਲ ਹੀ ਹੁਣ ਬੇਅਦਬੀਆਂ ਦਾ ਰੁਝਾਨ ਹੋ ਗਿਆ, ਤਾਂ ਰੋਜ਼ ਦੇਖਦੇ ਆ ਕਿ ਇੱਥੇ ਬੇਅਦਬੀ ਹੋ ਗਈ, ਅੱਜ ਉੱਥੇ ਹੋ ਗਈ, ਉੱਥੇ ਹੋ ਗਈ। ਅੱਗੇ ਸੰਗਤ ਬੜੀ ਇਕੱਠੀ ਹੁੰਦੀ, ਹਜ਼ਾਰਾਂ ਦੀ ਲੱਖਾਂ ਦੀ ਤਾਦਾਦ ਦੇ ਵਿੱਚ ਇਕੱਠੇ ਹੋ ਜਾਂਦੇ ਲੋਕ, ਜਿੱਥੇ ਪਤਾ ਲੱਗਦਾ ਕਿ ਇੱਥੇ ਬੇਅਦਬੀ ਹੋਈ ਆ।
ਤੇ ਹੁਣ ਐ ਲੱਗਣ ਲੱਗ ਪਿਆ ਕਿ ਇਹ ਤਾਂ ਰੋਜ਼ ਦਾ ਕੰਮ ਹੀ ਆ, ਇਹ ਤਾਂ ਰੋਜ਼ ਦਾ ਕਿਤੇ ਨਾ ਕਿਤੇ ਘਟਨਾ ਵਾਪਰਦੀ ਰਹਿੰਦੀ ਆ, ਪਰ ਸਰਕਾਰਾਂ ਸੁੱਤੀਆਂ ਪਈਆਂ। ਸਾਡੇ ਜਥੇਦਾਰ ਇਹ ਐਲਾਨ, ਇਹ ਬਕਾਇਦਾ ਤੌਰ ਤੇ ਅਕਾਲ ਤਖਤ ਸਾਹਿਬ ਤੋਂ ਹੁਕਮਨਾਮਾ ਇਹੋ ਜਿਹਾ ਜਾਰੀ ਕਰਨ ਕਿ ਜਿਹੜਾ ਬੰਦਾ ਬੇਅਦਬੀ ਕਰਨ ਵਾਲਾ ਹਜ਼ਾਰਾਂ ਵਾਰੀ ਸੋਚੇ। ਤੇ ਪਰ ਫੜੇ ਵੀ ਨਹੀਂ ਜਾਂਦੇ, ਜੇ ਫੜੇ ਜਾਂਦੇ ਆ ਤਾਂ ਉਹਨਾਂ ਦਾ ਪਤਾ ਨਹੀਂ ਲੱਗਦਾ। ਉਹੀ ਹਾਲ ਅੱਜ ਮੈਂ ਦੂਸਰੇ ਪਾਸੇ ਜੇ ਗੱਲ ਕਹਿਦਾ, ਅੱਜ ਐਨਕਾਊਂਟਰ ਹੋ ਰਿਹਾ ਥਾਂ ਥਾਂ ਤੇ, ਥਾਂ ਥਾਂ ਤੇ ਪੁਲਿਸ ਕਹਿ ਰਹੀ ਆ ਕਿ ਅਸੀਂ ਫਲਾਨੇ ਥਾਂ ਐਨਕਾਊਂਟਰ ਕਰਤਾ। ਘੰਟੇ ਬਾਅਦ ਫਿਰ ਖਬਰ ਆ ਜਾਂਦੀ ਆ ਕਿ ਅਸੀਂ ਫਲਾਨੇ ਦਾ ਐਨਕਾਊਂਟਰ ਕਰ ਦਿੱਤਾ। ਫਿਰ ਖਬਰ ਆ ਜਾਂਦੀ ਆ ਕਿ ਫਲਾਨਾ ਗੈਂਗਸਟਰ ਫੜਿਆ ਸੀ, ਉਹ ਭੱਜ ਗਿਆ, ਉਹ ਫਰਾਰ ਹੋ ਗਿਆ, ਉਹ ਸੱਤ ਘੰਟੇ ਸਾਥੋਂ ਫੜਿਆ ਨਹੀਂ ਗਿਆ। ਫਿਰ ਉਹਨੂੰ ਅਸਲਾ ਮਿਲਿਆ ਕਿਥੋਂ ਰਸਤੇ ਦੇ ਵਿੱਚੋਂ, ਫਿਰ ਉਹ ਪਿਸਤੌਲ ਲੈ ਕੇ ਏ ਕੇ ਸੰਤਾਲੀ ਵਾਲਿਆਂ ਦਾ ਸਾਹਮਣਾ ਕਰਨ ਆਇਆ। ਫਿਰ ਅਸੀਂ ਗੋਲੀ ਚਲਾਤੀ, ਉਹਦੇ ਸਾਥੀ ਤੇ ਵੱਜੀ, ਉਹਦੀ ਗੋਲੀ ਸਾਡੇ ਬੁਲਟ ਪ੍ਰੂਫ ਦੇ ਵਿੱਚ ਵੱਜੀ। ਇਹ ਕਹਾਣੀਆਂ ਕਦੋਂ ਤੱਕ ਘੜਦੇ ਰਹੋਗੇ? ਇਹ ਕਹਾਣੀਆਂ ਕਾਨੂੰਨ, ਅਦਾਲਤਾਂ, ਜੱਜ ਸਾਹਿਬਾਨ, ਸਾਡੀ ਸਿੱਖ ਕੌਮ ਕਿਉਂ ਸੁੱਤੀ ਪਈ ਹੈ ਇਹਨਾਂ ਦੇ ਉੱਪਰ? ਅੱਜ ਬੱਚਿਆਂ ਦਾ ਥਾਂ ਥਾਂ ਤੇ ਐਨਕਾਊਂਟਰ ਹੋ ਰਿਹਾ। ਮੈਂ ਤੁਹਾਨੂੰ ਪਹਿਲਾਂ ਵੀ ਕਿਹਾ ਕਿ ਕਿੱਡਾ ਮਰਜ਼ੀ ਕ੍ਰਾਈਮ ਕੀਤਾ ਹੋਵੇ ਬੰਦੇ ਨੇ, ਉਹਨੂੰ ਫੜ ਕੇ ਕਾਨੂੰਨ ਦੇ ਹਵਾਲੇ ਕਰੋ, ਕਾਨੂੰਨ ਤੋਂ ਸਜ਼ਾਵਾਂ ਦੇਵੋ। ਪਰ ਤੁਸੀਂ ਉਹ ਕੰਮ ਕਰਦੇ ਆ, ਉੱਨੀ ਸੌ ਨੱਬੇ ਬਾਨਵੇਂ ਦਹਾਕੇ ਵਾਲਾ ਕੰਮ ਸ਼ੁਰੂ ਕਰ ਦਿੱਤਾ। ਕਈ ਲਿਖਦੇ ਆ ਕਮੈਂਟਾਂ ਦੇ ਵਿੱਚ ਆ ਕਿ ਤੇਰਾ ਵੀ ਨਾ ਕਰ ਦੇਣਾ, ਆ ਕਿ ਤੂੰ ਬੋਲਦਾ। ਭਰਾਵੋ, ਜਿੱਦੇ ਆਈ ਆ ਉਹਦੇ ਤੁਰ ਜਾਣਾਗਾ, ਪਰ ਸੱਚ ਆ ਜਿਹੜਾ ਹਮੇਸ਼ਾ ਜਿਹੜਾ ਜਿਉਂਦਾ ਰਹੂਗਾ। ਕੋਈ ਮੈਂ ਆਪਦੇ ਕੋਲੋਂ ਗੱਲਾਂ ਨਹੀਂ ਬਣਾ ਰਿਹਾ, ਜੇ ਗੱਲ ਹਕੀਕਤ ਆ ਤਾਂ ਮੈਂ ਦੱਸ ਰਿਹਾ। ਇਹ ਤੁਹਾਨੂੰ ਵੀ ਪਤਾ ਤੇ ਮੈਨੂੰ ਵੀ ਪਤਾ, ਪਰ ਤੁਸੀਂ ਅੱਖਾਂ ਮੀਚ ਕੇ ਬੈਠੇ ਹੋ ਤੇ ਮੈਂ ਇਹ ਗੱਲ ਨੂੰ ਤੁਹਾਡੇ ਤੱਕ ਲਿਜਾ ਰਿਹਾਗਾ। ਦੇਖ ਤੁਸੀਂ ਵੀ ਰਹੇ ਹੋ, ਕੰਨਾਂ ਨਾਲ ਸੁਣ ਵੀ ਰਹੇ ਹੋ, ਅੱਖਾਂ ਨਾਲ ਵੇਖ ਵੀ ਰਹੇ ਹੋ। ਇਹ ਗੱਲ ਵੱਖ ਆ ਕਿ ਭਾਈ ਤੁਹਾਡਾ ਅੰਦਰ ਖਾਲੀ ਆ, ਤੁਹਾਡੀ ਜ਼ਮੀਰ ਮਰ ਚੁੱਕੀ ਆ, ਤੁਸੀਂ ਨਹੀਂ ਬੋਲਦੇ ਤੇ ਮੈਂ ਬੋਲ ਪਿਆ। ਇੰਨਾ ਕੀ ਆ, ਜਾਂ ਤੁਸੀਂ ਅੰਧੀਆਂ ਭਗਤੋਂ ਉਹਨਾਂ ਪੁਲਿਸ ਵਾਲਿਆਂ ਦੇ ਜਿਨ੍ਹਾਂ ਨੇ ਕਿ ਕੋਹ ਕੋਹ ਕੇ ਜਵਾਨੀ ਦਾ ਨਾਸ ਕਰਨਾ ਸ਼ੁਰੂ ਕਰ ਦਿੱਤਾ। ਜਿਹੜਾ ਵਰਤਾਰਾ ਗਾ ਬਹੁਤ ਮਾੜਾ ਗਾ। ਸਰਕਾਰ ਨੂੰ ਚਾਹੀਦਾ ਕਿ ਭਾਈ ਇਹਦੇ ਉੱਪਰ ਜ਼ਰੂਰ ਗੌਰ ਕਰਨ, ਜਿਨ੍ਹਾਂ ਨੇ ਕ੍ਰਾਈਮ ਕੀਤਾ ਉਹਨਾਂ ਨੂੰ ਫੜੋ, ਕਾਨੂੰਨ ਦੇ ਹਵਾਲੇ ਕਰੋ, ਕਾਨੂੰਨ ਜੋ ਮਰਜ਼ੀ ਸਜ਼ਾ ਦੇਵੇ। ਇਸ ਕਰਕੇ ਜਿਹੜੀ ਇਹ ਦੋ ਤਿੰਨ ਅਹਿਮ ਅੱਜ ਖਬਰਾਂ ਸੀ, ਦੁਖਦਾਈ ਖਬਰਾਂ ਸੀ, ਤਿੰਨੇ ਦੁਖਦਾਈ ਖਬਰਾਂ, ਫੌਜ ਦੇ ਜਵਾਨ ਸ਼ਹੀਦ ਹੋਏ ਆ, ਗੁਰੂ ਗ੍ਰੰਥ ਸਾਹਿਬ ਦੀਆਂ ਬੇਅਦਬੀਆਂ ਤੇ ਜਿਹੜਾ ਥਾਂ ਥਾਂ ਤੇ ਐਨਕਾਊਂਟਰ ਹੋ ਰਹੇ ਆ, ਇਹਨੂੰ ਲੈ ਕੇ ਜਿਹੜਾ ਇੱਕ ਚਿੰਤਾ ਦਾ ਵਿਸ਼ਾ ਗਾ। ਜ਼ਰੂਰ ਵੀਡੀਓ ਨੂੰ ਸ਼ੇਅਰ ਕਰ ਦਿਓ, ਆਪਣੇ ਕਮੈਂਟ ਜ਼ਰੂਰ ਲਿਖੋ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।